ਚਾਹ ਦਾ ਬਦਲਾਵ ਦਿਓ। ਚਿੱਟੇ ਦਾ, ਅਫੀਮ, ਚਿੱਟੇ ਦਾ, ਟੀਕੇ ਦਾ, ਕੈਪਸੂਲਾਂ ਦਾ ਬਦਲਾਵ ਹੈ ਅਫੀਮ ਤੇ ਪੋਸਤ। ਕੋਈ ਰਾਜੀ ਰਵੇ, ਗੁੱਸੇ ਰਵੇ। ਚਾਹ ਦਾ ਬਦਲਾਵ ਦਿਓ। ਚਿੱਟੇ ਦਾ, ਅਫੀਮ, ਚਿੱਟੇ ਦਾ, ਟੀਕੇ ਦਾ, ਕੈਪਸੂਲਾਂ ਦਾ ਬਦਲਾਵ ਹੈ ਅਫੀਮ ਤੇ ਪੋਸਤ। ਕੋਈ ਰਾਜੀ ਰਵੇ, ਗੁੱਸੇ ਰਵੇ। ਬਹੁਤ ਹੀ ਸਤਿਕਾਰਯੋਗ ਨਗਰ ਦੇ ਮੇਰੇ ਬਜ਼ੁਰਗੋ, ਨੌਜਵਾਨ ਵੀਰੋ, ਮੇਰੀਓ ਮਾਤਾਓ, ਭੈਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਤਿਕਾਰਯੋਗ ਵੱਡੇ ਭਰਾ, ਸਾਬਕਾ ਡਿਪਟੀ ਮੁੱਖ ਮੰਤਰੀ ਤੇ ਮੈਂਬਰ ਆਫ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਬਹੁਤ ਸਤਿਕਾਰਯੋਗ ਚੁਣਾਵ ਲੜੇ ਐਮਪੀ ਦਾ ਸਾਬਕਾ ਐਮਐਲਏ ਕੁਲਬੀਰ ਸਿੰਘ ਜੀਰਾ ਸਾਹਿਬ, ਬਹੁਤ ਸਤਿਕਾਰਯੋਗ ਵੱਡੇ ਭਰਾ ਸੁਖਵਿੰਦਰ ਡੈਣੀ ਜੀ, ਜਿਹੜੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਸਾਡੇ ਸਚਿਵ ਨੇ, ਬਹੁਤ ਸਤਿਕਾਰਯੋਗ ਸਾਡੇ ਸਾਬਕਾ ਐਮਐਲਏ ਭਲਾਈਪੁਰ ਸਾਹਿਬ ਬਿਆਸ ਤੋਂ, ਬਹੁਤ ਸਤਿਕਾਰਯੋਗ ਰਾਜਵੀਰ ਭੁੱਲਰ ਜੀ, ਰਿਤਿਕ ਜੀ ਤਰਨਤਾਰਨ ਤੋਂ, ਸਤਿਕਾਰਯੋਗ ਸਰਦਾਰ ਭੁਪਿੰਦਰ ਸਿੰਘ ਜੀ, ਜੈਂਤੀਪੁਰੀਆ ਸਾਹਿਬ ਤੇ ਸਾਰੇ, ਮਾਫੀ ਚਾਹੁੰਦਾ ਫਿਰ ਜ਼ਿਆਦਾ ਨਾ ਲਊਂਗਾ ਤਾਂ ਅੱਗੇ ਹੀ ਸਮਾਂ ਬਹੁਤ ਹੋ ਗਿਆ। ਸਾਥੀਓ, ਬਹੁਤ ਸਾਰੀਆਂ ਗੱਲਾਂ ਵਿਸਤਾਰਪੂਰਵਕ ਰੰਧਾਵਾ ਸਾਹਿਬ ਨੇ, ਡਿੰਪਾ ਜੀ ਨੇ, ਜੀਰਾ ਸਾਹਿਬ ਨੇ, ਸਭ ਨੇ ਰੱਖਤੀਆਂ। ਮੈਂ ਤਾਂ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ, 5 ਮਿੰਟਾਂ 'ਚ ਆਪਣਾ ਭਾਸ਼ਣ ਸਮਾਪਤ ਕਰਾਂਗਾ। ਤੁਹਾਨੂੰ ਪਤਾ ਹੈ ਕਿ ਚਾਰ ਪੰਜ ਪਾਰਟੀਆਂ ਅੱਜ ਮੈਦਾਨ ਦੇ ਵਿੱਚ ਨੇ ਔਰ ਚਾਰਾਂ ਪੰਜਾਂ ਪਾਰਟੀਆਂ ਚੋਂ ਮੈਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਵਾਸਤੇ ਵੋਟ ਮੰਗਣ ਵਾਸਤੇ ਆਇਆ ਔਰ ਤੁਸੀਂ ਉਹਨਾਂ ਸਾਰਿਆਂ ਨੂੰ ਜਾਣਦੇ ਹੋ ਯਾਰ। ਇੱਕ ਤਾਂ ਤਿੰਨ ਵਾਰੀ ਦਾ ਬਣਿਆ ਹੋਇਆ ਐਮਐਲਏ ਹੈ, ਉਹ ਵਾਪਸ ਹੁਣ ਦੂਜੀ ਪਾਰਟੀ ਚ ਆ ਗਿਆ ਹੈ। ਜਿਹੜਾ ਉਹਨੇ ਤਿੰਨ ਵਾਰੀਆਂ ਚ ਕੁਝ ਨਹੀਂ ਕੀਤਾ ਤਾਂ ਹੁਣ ਕੀ ਕਰਨਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇੱਕ ਅਕਾਲੀ ਦਲ ਨੇ ਬਹੁਤ ਵੱਡਾ ਨੁਕਸਾਨ ਕਰਤਾ ਪੰਜਾਬ ਦਾ। ਪਹਿਲਾਂ ਹੀ ਚਿੱਟਾ ਲੈ ਕੇ ਆਏ ਸੀ। ਇਹ ਸਾਰੇ ਮਾਫੀਆ ਸੁਖਬੀਰ ਬਾਦਲ ਦੇ ਰਾਜ ਚ ਆਏ ਸੀ। ਬੱਸ ਮਾਫੀਆ, ਚਿੱਟਾ ਮਾਫੀਆ, ਰੇਤ ਮਾਫੀਆ, ਇਹ ਸਾਰਾ ਮਾਫੀਆ ਉਦੋਂ ਆਇਆ ਸੀ, ਗੈਂਗਸਟਰ। ਸੋ ਚਾਰ ਸੀਟਾਂ ਤੇ ਪਹਿਲਾਂ ਅਕਾਲੀ ਦਲ ਨਹੀਂ ਲੜਿਆ ਸੀਗਾ, ਜੇ ਹੁਣ ਨਾ ਲੜਦਾ ਤਾਂ ਫਿਰ ਕੀ ਹੋ ਜਾਂਦਾ? ਪਰ ਮੈਨੂੰ ਲੱਗਦਾ ਇੱਕ ਨਵਾਂ ਰਿਵਾਜ ਪਾਤਾ ਕਿ ਗੈਂਗਸਟਰਾਂ ਨੂੰ ਟਿਕਟਾਂ ਦੇਣੀਆਂ ਮਾੜੀ ਗੱਲ ਹੈ। ਜੇ ਰਾਜਨੀਤੀ 'ਚ ਗੈਂਗਸਟਰ ਆ ਜਾਏ ਤਾਂ ਫਿਰ ਕੀ ਬਣੇਗਾ? ਇੱਕ ਭਾਈ ਸਾਹਿਬ ਜਿਹੜੇ ਹੈ, ਉਹ ਅੰਮ੍ਰਿਤਪਾਲ ਜੀ ਦੀ ਪਾਰਟੀ ਦੇ ਹੈ। ਮੈਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਮਾੜਾ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਵੀ ਪਾਈਆਂ, ਪਰ ਹੁਣ ਅੰਮ੍ਰਿਤਪਾਲ ਦਮਦਮੀ ਟਕਸਾਲ ਵਾਲੇ ਕੋਈ ਇਲੈਕਸ਼ਨ ਲੜੇ ਆ ਕਦੇ? ਬੋਲੋ ਜੀ, ਨਹੀਂ ਲੜੇ। ਧਰਮ ਦਾ ਪ੍ਰਚਾਰ ਕਰਨ ਵਾਲੇ ਦਾ ਕੰਮ ਨਹੀਂ ਰਾਜਨੀਤੀ ਦੇ ਵਿੱਚ, ਤੇ ਰਾਜਨੀਤੀ ਵਾਲੇ ਦਾ ਕੰਮ ਨਹੀਂ ਧਰਮ ਪ੍ਰਚਾਰ ਵਾਲੇ 'ਚ। ਜਿਸ ਕਾ ਕੰਮ ਉਸੀ ਕੋ ਸਾਜੇ। ਹੁਣ ਅੰਮ੍ਰਿਤਪਾਲ ਜੀ ਰਾਜਨੇਤਾ ਬਣ ਗਏ। ਚਲੋ ਆਪਾਂ ਆਪ ਦਾ ਇਲੈਕਸ਼ਨ ਤਾਂ ਲੜਦੇ ਹੀ ਲੜਦੇ, ਹੁਣ ਉਹਨਾਂ ਨੇ ਇੱਕ ਪਾਰਟੀ ਬਣਾ ਲਈ ਹੈ ਕਿ ਜਿੱਥੇ ਚੁਣਾਵ ਹੋਇਆ ਹੁੰਦਾ ਉੱਥੇ ਬੰਦਾ ਲੜਾ ਦਿੰਦੇ। ਉਹ ਕਹਿੰਦੇ ਅਸੀਂ ਸੰਵਿਧਾਨ ਨੂੰ ਹੀ ਨਹੀਂ ਮੰਨਦੇ, ਸਕੂਲਾਂ 'ਚ ਜਨ ਗਣ ਮੰਨਿਆਂ ਦੀ ਪੜ੍ਹਾਈ ਜਾਂਦੀ ਹੈ, ਉਹਨੂੰ ਨਹੀਂ ਅਸੀਂ ਮੰਨਦੇ, ਸਾਡਾ ਇੱਕ ਆਪ ਦਾ ਰਾਜ ਹੈ। ਕਿੱਦਾਂ ਬਣੇਗਾ ਉਹ ਰਾਜ? ਕੱਲ ਮੈਂ ਪਿਤਾ ਜੀ ਦੀ ਉਹਨਾਂ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਨਸ਼ਾ ਖਤਮ ਕਰਨਾ ਅਸੀਂ ਤਾਂ। ਕਿਵੇਂ ਹੋਊਗਾ ਨਸ਼ਾ ਖਤਮ? ਜਿਹੜਾ ਬੰਦਾ ਉੱਠਦਾ ਉਹ ਕਹਿੰਦਾ ਮਹੀਨੇ 'ਚ ਕਰ ਦੂੰ, ਕੋਈ ਕਹਿੰਦਾ ਸਾਲ 'ਚ ਕਰ ਦੂੰ, ਕੋਈ ਕਹਿੰਦਾ ਅਰਦਾਸ ਕਰਾ ਦਿੰਦੇ ਆ, ਕੋਈ ਕਹਿੰਦਾ ਗੁਟਕਾ ਸਾਹਿਬ ਫੜ ਲੈਂਦੇ। ਇਹ ਨਸ਼ਾ ਖਤਮ ਨਹੀਂ ਹੋਣਾ। ਸਾਨੂੰ ਪੁੱਛਿਆ ਤਾਂ ਕਰੋ ਵੀ ਭਾਈ ਸਾਹਿਬ, ਤੁਹਾਡੇ ਕੋਲ ਤਰੀਕਾ ਕੀ ਹੈ ਨਸ਼ਾ ਖਤਮ ਕਰਨ ਦਾ? ਸਾਡੇ ਕੋਲ ਕੋਈ ਤਰੀਕਾ ਨਹੀਂ। ਕਾਂਗਰਸ ਦਾ ਰਾਜ ਆਇਆ ਤਦ ਕਿਵੇਂ ਕਰਾਂਗੇ? ਹਾਂ, ਕਾਂਗਰਸ ਦਾ ਰਾਜ ਆਇਆ, ਅਸੀਂ ਨੌਕਰੀਆਂ ਦੇਵਾਂਗੇ। ਹੁਣ ਨੌਕਰੀਆਂ ਕਿਵੇਂ ਦੇਵਾਂਗੇ? ਸਾਨੂੰ ਪੈਸਾ ਇਕੱਠਾ ਕਰਨਾ ਪਊਗਾ। 40,000 ਰੁਪਏ, ਮਾਸਟਰ ਖਾਲੀ ਪਏ ਆ, ਅਧਿਆਪਕ ਹਸਪਤਾਲ ਖਾਲੀ ਪਏ, ਗ੍ਰਾਮ ਸੇਵਕ ਕੋਲੇ 15 ਪਿੰਡ ਹੈ, ਪਟਵਾਰੀ ਕੋਲੇ 15 ਪਿੰਡ ਹੈ, ਪੰਚਾਇਤ ਸੈਕਟਰੀ ਕੋਲੇ 20 ਪਿੰਡ ਹੈ। ਇੱਕ ਪਿੰਡ ਇੱਕ ਤੇ ਲਾਵਾਂਗੇ। ਪੁਲਿਸ ਥਾਣੇ ਖਾਲੀ ਪਏ ਹੈ, ਕਨੈਕਟਰ ਹੈ ਨਹੀਂ, ਸਫਾਈ ਕਰਮਚਾਰੀ ਹੈ ਨਹੀਂ। ਪਰ ਉਹਦੇ ਵਾਸਤੇ ਸਾਨੂੰ ਪਹਿਲਾਂ ਪੈਸੇ ਦਾ ਇੰਤਜ਼ਾਮ ਕਰਨਾ ਪਊਗਾ। 4.5 ਲੱਖ ਕਰੋੜ ਦਾ ਕਰਜ਼ਾ ਹੈ। ਸਵੇਰ 9 ਵਜੇ ਮੁੰਡਾ ਕੰਮ ਤੇ ਜਾਊਗਾ, ਸ਼ਾਮ ਨੂੰ ਆਊਗਾ, ਫੇਰ ਨਸ਼ਾ ਘਟੂਗਾ, ਖਤਮ ਨਹੀਂ ਹੋਊ। ਐਵੇਂ ਸਹੁੰ ਚੱਕੀ ਜਾਓ, ਗੁਟਕਾ ਸਾਹਿਬ ਫੜੀ ਜਾਓ, ਭੁਪਿੰਦਰ ਜੀ, ਕੋਈ ਫਾਇਦਾ ਥੋੜੀ ਹੈ ਇਸ ਗੱਲ ਦਾ। ਇਹ ਕਹੀ ਜਾਂਦੇ, ਇਹਨਾਂ ਕੋਲ ਕਿਹੜਾ ਫਾਰਮੂਲਾ ਬਈ? ਅੰਮ੍ਰਿਤਪਾਲ ਦੇ ਪਿਤਾ ਕੋਲੇ ਵੀ ਮੈਂ ਰਾਤ ਨੂੰ ਨਸ਼ਾ ਬੰਦ ਕਰ ਦੂੰਗਾ। ਫੇਰ ਸਾਨੂੰ ਅਲਟਰਨੇਟਿਵ ਦੇਣਾ ਪਊਗਾ ਜਨਾਬ। ਲੋਕ ਟੀਕਾ ਲਾਉਂਦੇ ਆ, ਟੀਕੇ ਵਾਲਾ ਮਰ ਜਾਂਦਾ 2.5 ਸਾਲਾਂ 'ਚ, ਗੋਲੀਆਂ ਵਾਲਾ ਮਰ ਜਾਂਦਾ 5 ਸਾਲਾਂ 'ਚ, ਚਿੱਟੇ ਵਾਲਾ ਮਰ ਜਾਂਦਾ 3 ਸਾਲਾਂ 'ਚ, ਸਮੈਕ ਵਾਲਾ ਮਰ ਜਾਂਦਾ 3 ਸਾਲਾਂ 'ਚ। ਇਹ ਨਸ਼ਾ ਕੋਈ ਵੀ ਚੰਗਾ ਨਹੀਂ ਹੈ। ਉਹ ਬੀਬੀਆਂ ਸਾਡੀਆਂ ਚਾਹ ਪੀਂਦੀਆਂ ਤੜਕੇ ਉੱਠ ਕੇ, ਇਹਨਾਂ ਨੂੰ ਹੁਣੇ ਕਹਿ ਦਿਓ ਵੀ ਚਾਹ ਨਹੀਂ ਪੀਣੀ, ਡਾਕਟਰ ਵੀ ਕਹਦੇ ਨਹੀਂ, ਪਰ ਪੀਣਗੀਆਂ, ਹਟਦੀਆਂ ਨਹੀਂ। ਬੰਦੇ ਵੀ, ਚਾਹ ਨਸ਼ਾ ਹੈ, ਚਾਹ ਬਿਨਾਂ ਮੰਜੇ ਤੋਂ ਨਹੀਂ ਉੱਠਿਆ ਜਾਂਦਾ। ਬੋਲੋ, ਪੀਂਦੇ ਹੋ ਕਿ ਨਹੀਂ ਪੀਂਦੇ? ਅੱਛਾ, ਹੁਣ ਪੀਣੀ ਨਹੀਂ ਤੁਸੀਂ 5 ਦਿਨ ਚਾਹ।
ਯਾਰ ਮੇਰੀ ਮੰਨ ਲਓ ਮਿੰਨਤ ਹੈ, 5 ਦਿਨ ਚਾਹ ਨਹੀਂ ਪੀਣੀ, ਮੰਨ ਲਓਗੇ? ਹਾਂ, 5 ਕਿਲੋ ਪੀਣੀ। ਮੇਰੇ ਕਹਿਣ ਦਾ ਮਤਲਬ ਚਾਹ ਨਹੀਂ ਛੱਡਦਾ ਤੇ ਚਿੱਟਾ ਕਿਵੇਂ ਛੱਡੂਗਾ? ਚਾਹ ਦਾ ਬਦਲਾਵ ਦਿਓ। ਚਿੱਟੇ ਦਾ ਅਫੀਮ, ਚਿੱਟੇ ਦਾ, ਟੀਕੇ ਦਾ, ਕੈਪਸੂਲਾਂ ਦਾ ਬਦਲਾਵ ਹੈ ਅਫੀਮ ਤੇ ਪੋਸਤ। ਕੋਈ ਰਾਜੀ ਰਵੇ, ਗੁੱਸੇ ਰਵੇ, ਮੈਂ ਅਫੀਮ ਤੇ ਪੋਸਤ ਵਾਲਾ ਬੰਦਾ ਕਦੇ ਮਰਦਾ ਨਹੀਂ ਵੇਖਿਆ। ਤੁਸੀਂ ਵੇਖਿਆ? ਨਸ਼ਾ ਖਾ ਕੇ ਜ਼ਿਆਦਾ ਕੰਮ ਕਰਦਾ, ਪਰ ਫੇਰ ਅਸੀਂ ਉਹਨੂੰ ਬੰਦ ਕਰਕੇ ਉਹਨੂੰ ਠੀਕ ਕਰਾਂਗੇ ਬੰਦੇ ਨੂੰ। ਨਹੀਂ ਤਾਂ ਸਿੱਧਾ ਨਹੀਂ ਕੋਈ ਨਸ਼ਾ ਬੰਦ ਕਰ ਸਕਦੀ ਸਰਕਾਰ। ਇਹ ਲਿਖ ਕੇ ਲੈ ਲਓ, ਝੂਠ ਬੋਲਦਾ ਹੈ ਜੋੜਾ ਵੀ ਬੋਲਦਾ। ਇਹ ਐਵੇਂ ਤਰੀਕੇ ਕੱਢਣੇ ਪੈਣਗੇ ਜਨਾਬ। ਜੇ ਤਰੀਕੇ ਕੱਢੋਗੇ ਤਾਂ ਪੰਜਾਬ ਬਚੇਗਾ। ਆ ਗੈਂਗਸਟਰ ਹੈ, ਆ ਗਈ ਸਰਕਾਰ, ਰੰਧਾਵਾ ਸਾਹਿਬ ਮਹੀਨੇ 'ਚ ਖਤਮ ਕਰ ਦਿਆਂਗੇ। ਹੁਣ ਪੁੱਛੋ ਕਿਵੇਂ? ਇਹ ਕਾਨੂੰਨ ਬਣਿਆ ਜਾਊਗਾ, ਗੈਂਗਸਟਰ ਦੇ ਪਰਿਵਾਰ ਨੂੰ ਵੀ 120 ਬੀ ਚ 302 ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ 302 ਚ। ਜੇ ਗੈਂਗਸਟਰ ਇੱਕ ਰਹਿ ਗਿਆ ਤਾਂ ਮੈਨੂੰ ਦੱਸ ਦਿਓ। ਤੇ ਜਿਹੜਾ ਜੇਲ੍ਹ ਚ ਹੋਇਆ, ਉਹਦੇ ਵਾਸਤੇ ਜੀਰੇ ਨੂੰ ਰਾਜਸਥਾਨ ਚੋਂ ਸੱਪ ਲਿਆਉਣਾ ਪਊਗਾ, ਜਿਹੜਾ ਜੇਲ੍ਹ 'ਚ ਛੱਡਣਾ ਪਊਗਾ, ਜਿਹੜਾ ਰਾਤ ਨੂੰ ਵੱਢ ਜੂਗਾ ਉਹਨੂੰ। ਕਹਿਣ ਦਾ ਮਤਲਬ ਮਰ ਗਿਆ। ਦੁਬਈ ਦੇ ਵਿੱਚ 25 ਕਿਲੋ ਦਾ ਸੋਨੇ ਦਾ ਹਾਰ ਨੂੰ ਕੋਈ ਹੱਥ ਨਹੀਂ ਲਾਉਂਦਾ, ਖਾਲੀ ਐ ਸਿੱਧਾ ਪਿਆ। ਕਾਨੂੰਨ ਹੈ ਵੀ ਹੱਥ ਵੱਢੇ ਜਾਣਗੇ। ਇਹ ਨਹੀਂਗਾ ਵੀ ਟੈਲੀਫੋਨ ਕਰਕੇ ਹਰਮੀਤ ਸਿੰਘ ਛਡਾ ਲਊਗਾ, ਸੋਨਾ ਚੋਰੀ ਹੋ ਗਿਆ ਤਾਂ। ਕਾਨੂੰਨ ਬਣਾਓ, ਤੁਹਾਡਾ ਬਾਹਰ ਸੋਨਾ ਲਮਕੀ ਜਾਵੇ, ਕੋਈ ਨਹੀਂ ਹੱਥ ਲਾਉਂਦਾ ਜੇ ਕਾਨੂੰਨ ਬਣਾਓ। ਸਰਦਾਰ ਜੀ, ਕੋਈ ਕਹਿੰਦਾ ਯਾਰ ਅਸੀਂ ਆਪ ਹੀ ਸਜ਼ਾ ਦੇ ਦਿਆਂਗੇ, ਬੰਦਾ ਮਾਰ ਦਿਆਂਗੇ। ਆ ਪੁਲਿਸ ਵਾਲਿਆਂ ਨੂੰ ਯਾਰ ਚਾਰ ਬੰਦੇ ਜਿਹੜੇ ਇੱਧਰ ਵਿਚਾਲੇ ਖੜੇ ਆ ਬਾਈ, ਸਾਈਡ ਤੇ ਹੋ ਜਾਓ, ਉਹ ਪਿੱਛੇ ਬੁੜੀਆਂ ਬੈਠੀਆਂ। ਕਹਿਣ ਨਾਲ ਉਹ ਕਹਿੰਦੇ ਅਸੀਂ ਆਪ ਹੀ ਸਜ਼ਾ ਦੇ ਦਿਆਂਗੇ, ਬੰਦਾ ਮਾਰ ਦਿਆਂਗੇ। ਫੇਰ ਜੇ ਐ ਆਪ ਹੀ ਸਜ਼ਾ ਦੇਣ ਲੱਗ ਪਏ, ਫੇਰ ਤਾਂ ਬਾਈ ਜੀ ਰੋਜ਼ ਤੁਹਾਡੇ ਘਰੇ ਵੱਢਾ ਟੁੱਕੀ ਹੋਣ ਲੱਗ ਪਊ ਜੇ ਕਾਨੂੰਨ ਨਾ ਰਿਹਾ। ਤੁਹਾਡਾ ਕੰਮ ਹੈ ਉਹਨੂੰ ਥਾਣੇ ਫੜਾਉਣਾ, ਥਾਣੇ ਵਾਲੇ ਦਾ ਕੰਮ ਹੈ ਜੱਜ ਨੇ ਸਜ਼ਾ ਦੇਣੀ। ਇਹ ਦੇਸ਼ ਦਾ ਸੰਵਿਧਾਨ ਹੈ। ਆ ਗੈਂਗਸਟਰ ਨੂੰ ਟਿਕਟ ਦੇਤੀ ਹੈ ਤਾਂ ਰੋਜ਼ ਇਹ ਤਾਂ ਸੌਖਾ ਕੰਮ ਹੈ, ਮੁੰਡੇ ਵਿਹਲੇ ਹੈ, ਕੋਈ ਚਾਕੂ ਲੈ ਲੂਗਾ, ਕੋਈ ਕਿਰਪਾਨ ਲੈ ਲੂਗਾ। ਕਿਉਂਕਿ ਰੇਹੜੀ ਵਾਲੇ ਨੂੰ ਮੈਂ ਮਿਲਿਆ ਸੀ ਪਰਸੋਂ ਚੌਥੇ, ਉਹ ਕਹਿੰਦਾ ਬਾਈ ਜੀ ਲਾ ਲੈਂਦੇ ਆ ਬਰਛਾ ਤੇ ਕਹਿੰਦੇ ਲਿਆ 5000। ਟਮਾਟਰ ਵਾਲੇ ਨੂੰ ਨਹੀਂ ਛੱਡਦਾ, ਤੁਹਾਡੇ ਤੋਂ ਵੀ ਲੈ ਲੈਣਗੇ ਹੌਲੀ ਹੌਲੀ। ਤੁਹਾਨੂੰ ਲੱਗਦਾ ਵੀ ਅਸੀਂ ਜੱਟ ਆ, ਘੈਂਟ ਹੈ, ਤੂੰ ਫੜਿਆ ਲਿਆਓ ਜੇ ਹੋਰ 10 ਮਹੀਨੇ ਐਂ ਕੰਮ ਚੱਲ ਗਿਆ।
ਸੋ ਕਹਿਣ ਦਾ ਮਤਲਬ ਹੈ, ਇਹਨਾਂ ਗੱਲਾਂ ਬਾਰੇ ਸਾਨੂੰ ਵਿਚਾਰ ਕਰਨਾ ਪਊ। ਤਾਂ ਕਾਂਗਰਸ ਪਾਰਟੀ ਚੰਗੀ ਹੈ। ਕਾਂਗਰਸ ਪਾਰਟੀ ਨੇ ਬਾਜ਼ਾਰਾਂ ਦੀਆਂ ਰੌਣਕਾਂ, ਪੰਜਾਬ ਦੀਆਂ ਰੌਣਕਾਂ ਵਾਪਸ ਲਿਆਂਦੀਆਂ। ਸਰਦਾਰ ਜੀ, ਅੱਜ 50 ਲੱਖ ਦਾ ਕਿੱਲਾ ਇਸ ਕਰਕੇ ਹੋਇਆ ਕਿ ਪੰਜਾਬ 'ਚ ਅਮਨ ਔਰ ਸ਼ਾਂਤੀ ਸੀ। ਹੁਣ ਕੋਈ ਵੱਡਾ ਸੇਠ ਤੁਹਾਡੇ ਫੈਕਟਰੀ ਲਾਉਣ ਲਈ ਤਿਆਰ ਨਹੀਂਗਾ। ਅਗਲਾ ਕਹਿੰਦਾ ਉੱਧਰ ਲਾਉਣੀ ਹੈ ਬਈ, ਪਰਲੇ ਪਾਸੇ ਜਾ ਕੇ ਕਿਤੇ ਹਿਮਾਚਲ 'ਚ ਹੋਰ ਜਿੱਥੇ, ਇੱਥੇ ਕੋਈ ਪਤਾ ਨਹੀਂ ਨਾਲੇ ਮਾਰ ਜੇ, ਨਾਲੇ ਕੋਈ ਬਾਹਰ ਆ ਜੇ। ਦੱਸੋ ਕਿਹੜੀ ਫੈਕਟਰੀ ਲੱਗੀ ਹੈ ਤਰਨ ਤਾਰਨ 'ਚ? 11 ਸਾਲ ਹੋ ਗਏ ਬੀਜੇਪੀ ਦਾ ਪ੍ਰਧਾਨ ਮੰਤਰੀ ਹੈ, 1 ਰੁਪਿਆ ਨਹੀਂ ਸਾਨੂੰ ਦਿੱਤਾ। ਕੀ ਦਿੰਦਾ ਬੀਜੇਪੀ ਵਾਲਾ? 6000 ਰੁਪਿਆ ਸਾਲ ਦਾ ਕਈ ਕਿਸਾਨਾਂ ਨੂੰ ਆਉਂਦਾ। ਉਹ 6000 ਦਾ ਤਾਂ ਬੱਕਰੀ ਖਾ ਜਾਂਦੀ ਹੈ ਯਾਰ ਮਹੀਨੇ ਦਾ। ਮੈਂ ਕਾਂਗਰਸ 'ਚ ਕਿਉਂ ਹੈ? ਰੰਧਾਵਾ ਜੀ, ਡੈਣੀ ਜੀ ਕਾਂਗਰਸ ਕਿਉਂ ਹੈ? ਕਾਂਗਰਸ ਨੇ ਸਰਦਾਰਾਂ ਨੂੰ ਮਾਣ ਦਿੱਤਾ ਹੈ। ਪਹਿਲਾ ਦੇਸ਼ ਦਾ ਪ੍ਰਧਾਨ ਮੰਤਰੀ ਪੱਗ ਵਾਲਾ ਬਣਾਇਆ, ਕਾਂਗਰਸ ਨੇ ਬਣਾਇਆ, ਮਨਮੋਹਨ ਸਿੰਘ, ਜਿਹੜਾ ਬਿਜਲੀ ਦੇ ਖੰਭੇ ਥੱਲੇ ਬਹਿ ਕੇ ਪੜ੍ਹਿਆ ਕਰਦਾ ਸੀ। ਪਹਿਲਾ ਦੇਸ਼ ਦਾ ਗਿਆਨੀ ਜੈਲ ਸਿੰਘ, ਜਿਹੜਾ ਸਾਈਕਲ ਤੇ ਜਾਂਦਾ ਸੀ ਤੇ ਪਾਠ ਕਰਿਆ ਕਰਦਾ ਸੀ। ਪਾਠੀ ਨੂੰ, ਗੁਰਦੁਆਰੇ ਦੇ ਪਾਠੀ ਕੋਈ ਦੇਸ਼ ਦਾ ਰਾਸ਼ਟਰਪਤੀ ਬਣ ਸਕਦਾ ਹੈ? ਲਓ, ਮੈਂ ਪਾਰਟੀ ਛੱਡ ਦੂੰਗਾ, ਜਿਹੜੀ ਪਾਰਟੀ ਚ ਆਖੋਗੇ ਜਾਊਂਗਾ, ਤਾਂ ਬਣਾਓ। ਗੁਰਦੁਆਰੇ ਦੇ ਗ੍ਰੰਥੀ ਨੂੰ ਸਾਡੇ ਨੂੰ ਰਾਸ਼ਟਰਪਤੀ ਬਣਾਓ। ਆ ਦੋ ਦ੍ਰੋਪਦੀ ਮੁਰਮੂ ਤੋਂ ਬਾਅਦ ਜਿਹੜੀ ਪਾਰਟੀ ਬਣਾਊਗੀ ਉਹਦੇ ਨਾਲ ਚੱਲਦਾ। ਬੂਟਾ ਸਿੰਘ ਪੱਠੇ ਪਾਉਂਦੇ ਸੀ, ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਕਾਂਗਰਸ ਪਾਰਟੀ ਨੇ। ਇਨ ਗਰੀਬ ਸਿੱਖਣ ਕੋ ਦੇਹੂੰ ਪਾਤਸ਼ਾਹੀ। ਫੌਜਾਂ ਦੇ ਜਰਨੈਲ ਬਣਾਏ ਯਾਰ। ਮਨਮੋਹਨ ਸਿੰਘ ਨੇ ਕਰਜ਼ਾ ਮਾਫ ਕੀਤਾ ਯਾਰ। ਮਨਮੋਹਨ, ਸਾਨੂੰ ਲੋਕ ਕਹਿੰਦੇ ਆ ਮੁੰਡੇ ਜੇ ਜਿਹੜੇ ਨਵੇਂ ਜੇ, ਉਹ 70 ਸਾਲਾਂ ਦੇ ਕਾਂਗਰਸ ਨੇ ਕੀ ਕੀਤਾ? ਮੈਂ ਕਿਹਾ ਤੂੰ ਜੰਮਿਆ ਹੀ ਨਹੀਂ ਸੀਗਾ ਉਦੋਂ, ਤੈਨੂੰ ਕੀ ਦੱਸੀਏ ਕੀ ਕੀਤਾ। ਇਸ ਦੇਸ਼ 'ਚ ਸੂਈ ਨਹੀਂ ਬਣਦੀ ਸੀ, ਹੁਣ ਇਸ ਦੇਸ਼ 'ਚ ਜਹਾਜ਼ ਬਣਦਾ ਹੈ। ਕਾਂਗਰਸ ਨੇ ਆਜ਼ਾਦੀ ਲਿਆਂਦੀ, ਸੂਈ ਤੋਂ ਲੈ ਕੇ ਜਹਾਜ਼ ਬਣਾਇਆ। 60 ਸਾਲ, 70 ਸਾਲ ਸਾਡਾ ਰਾਜ ਰਿਹਾ, 12 ਸਾਲਾਂ ਦਾ ਰਾਜ ਸਾਡਾ ਹੈ ਨਹੀਂ। ਅਸੀਂ 70 ਸਾਲਾਂ 'ਚ ਡੀਏਪੀ ਖਾਦ ਦਾ ਰੇਟ ਲੈ ਕੇ ਆਏ 400 ਰੁਪਏ ਗੱਟਾ। ਅੱਜ ਤੋਂ 12 ਸਾਲ ਪਹਿਲਾਂ 400 ਰੁਪਏ ਸੀ ਜਦੋਂ ਮਨਮੋਹਨ ਸਿੰਘ ਸੀਗਾ, ਹੁਣ 1350 ਦਾ ਗੱਟਾ ਹੈ ਤੇ ਮਿਲਦਾ ਨਹੀਂ ਹੈ। ਇਹ ਸਾਡਾ ਰਾਜ ਸੀਗਾ। ਅੱਜ ਤੋਂ 12 ਸਾਲ ਪਹਿਲਾਂ ਜਦੋਂ ਮਨਮੋਹਨ ਸਿੰਘ ਦਾ ਰਾਜ ਸੀ ਸਰਦਾਰ ਜੀ, 22,000 ਰੁਪਏ ਤੋਲਾ ਸੋਨਾ ਸੀ, ਅੱਜ 1,28,000 ਹੈ। 60 ਸਾਲਾਂ 'ਚ ਅਸੀਂ 22,000 ਤੇ ਲਿਆਂਦਾ ਤੇ 12 ਸਾਲਾਂ 'ਚ ਉਹਨੇ ਮਾਂ ਦੇ ਸ਼ੇਰ ਨੇ ਲੱਖ ਰੁਪਏ ਦੇ ਉੱਤੇ ਟਪਾਤਾ। ਸਾਡੇ ਰਾਜ 45 ਰੁਪਏ ਡੀਜ਼ਲ ਸੀਗਾ, ਹੁਣ 90 ਰੁਪਏ ਡੀਜ਼ਲ ਹੈ। ਅੱਜ ਤੋਂ 12 ਸਾਲ ਪਹਿਲਾਂ ਅਸੀਂ 60 ਸਾਲਾਂ 'ਚ 45 ਤੇ ਲਿਆਂਦਾ, ਉਹਨਾਂ ਨੇ 12 ਸਾਲਾਂ 'ਚ ਟਪਾਤਾ। ਪੈਟਰੋਲ ਮਿੱਟੀ ਦਾ ਤੇਲ, ਸਰੋਂ ਦਾ ਤੇਲ, ਖੰਡ, ਚਾਹ, ਮਾਰਤਾ ਲੋਕ। ਇਹ ਬੀਜੇਪੀ ਸਰਕਾਰ ਹੈ, 750 ਕਿਸਾਨ ਮਾਰਤਾ ਸਾਡਾ। ਜਿਹੜੀ ਐਮਐਸਪੀ ਤੁਸੀਂ ਮੰਗਦੇ ਹੋ ਵੀ ਸਾਨੂੰ ਗਰੰਟੀ ਦਿਓ, ਇਹ ਐਮਐਸਪੀ ਦਿੱਤੀ ਕਿਹਨੇ? ਕਾਂਗਰਸ ਨੇ 1967 ਚ। ਇਹ ਕਾਂਗਰਸ ਨੇ ਦਿੱਤੀ ਹੈ ਜਨਾਬ। ਸੋ ਮੇਰੀਆਂ ਬੇਨਤੀਆਂ ਹੱਥ ਜੋੜ ਕੇ, ਆ ਲੋਕ ਭਾਲਣ ਚੱਲੀਆਂ ਬੀਬੀਆਂ 1000 ਰੁਪਇਆ ਭਗਵੰਤ ਮਾਨ ਦਾ, 1000 ਤਾਂ ਅਸੀਂ ਦੇਤਾ ਤੁਹਾਨੂੰ। 500 ਰੁਪਇਆ ਬਾਦਲ ਦੇ ਰਾਜ ਚ ਪੈਨਸ਼ਨ ਹੁੰਦੀ ਸੀ, ਜਿਹੜਾ ਗਰੀਬਾਂ ਦਾ ਮਸੀਹਾ ਕਹਾਉਂਦਾ ਸੀ ਸਰਦਾਰ ਗੁਰਸਿੱਖ, ਅਸੀਂ 1000 ਰੁਪਇਆ ਵਧਾਈ। ਹੁਣ ਰੰਗਲਾ ਪੰਜਾਬ ਵਾਲੇ ਨੇ ਮਾਂ ਦੇ ਸ਼ੇਰਾਂ ਨੇ 4 ਸਾਲ ਹੋ ਗਏ ਦੁੱਕੀ ਨਹੀਂ ਵਧਾਈ। ਇਹ ਵੀ ਇਹ ਹੈ ਜਿਵੇਂ ਆ ਇਨਕਲਾਬ ਆ ਕੀ ਨਾ ਹੈ, ਜਿਹੜੀ ਕਿਹੜੀ ਪਾਰਟੀ ਅੰਮ੍ਰਿਤਪਾਲ ਜੀ ਵਾਲੀ, ਐਵੇਂ ਇਹ ਆਏ ਸੀ ਪਹਿਲਾਂ। ਭਗਵੰਤ ਮਾਨ ਵੀ ਕਹਿੰਦੇ ਨਵੀਂ ਪਾਰਟੀ ਹੈ ਬਈ, ਇਹ ਬਦਲਣਗੇ ਪੰਜਾਬ, ਬਦਲਤਾ। ਅਕਾਲੀ ਕਾਂਗਰਸ ਲਾਏ, ਇਹ ਲਿਆਂਦੇ, ਹੁਣ ਇਹ ਲਿਆਇਓ। ਇਹਨਾਂ ਦਾ ਬੰਦਾ ਇੱਕ ਜਿੱਤਿਆ ਫਰੀਦਕੋਟੋਂ ਤੋਂ ਐਮਪੀ ਖਾਲਸਾ, ਕੀ ਨਾਂ ਉਹਦਾ? ਕਾਹਤੋਂ ਜਿਤਾਇਆ ਵੀ ਪੁੱਛੋ, ਉਹ ਸਾਡੇ ਇਲਾਕੇ ਦਾ ਤਾਂ ਰਹਿਣ ਵਾਲਾ ਨਹੀਂ। ਕਹਿੰਦੇ ਬਈ ਸਿੱਖਾਂ ਦੀ ਗੱਲ ਕਰੂਗਾ। 1.5 ਸਾਲ ਹੋ ਗਏ ਉਹਨੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਨਹੀਂ ਬਣਾਈ ਪਾਰਲੀਮੈਂਟ 'ਚ ਜਾ ਕੇ। ਵਾਸੀ ਖੋਲਦੇ ਦਾ ਮੂੰਹ ਮੈਂ ਲੈਂਦਾ ਨਹੀਂ ਵੇਖਿਆ ਉਹਨੂੰ। ਕਿਹੜੇ ਖਾਲਸੇ ਦੀ ਗੱਲ ਕਰੂਗਾ ਬਈ? ਸਰਦਾਰ ਜੀ, ਤੁਸੀਂ ਪੰਥ ਦੇ ਕਹਿਣ ਤੇ ਬਣਾ ਕੇ ਭੇਜਿਆ ਵੀ ਪੰਥ ਜਾ ਕੇ ਸਾਡੇ ਗੁਰੂ ਦੀ ਗੱਲ ਤਾਂ ਕਰੇ। ਗੁਰਦੁਆਰੇ 'ਚ ਗ੍ਰੰਥੀ ਕਿਹਨੂੰ ਬਣਾਉਣੇ ਹੋ? ਜਿਹੜਾ ਚੰਗਾ ਕਥਾ ਕਰੇ, ਚੰਗਾ ਪਾਠ ਪੜ੍ਹੇ। ਜੇ ਗੁਰਦੁਆਰੇ ਦਾ ਗ੍ਰੰਥੀ ਉੱਥੇ ਕਰੇ ਕੁਛ ਨਾ, ਗਾਣੇ ਸੁਣੀ ਜਾਵੇ ਤਾਂ ਗੁਰਦੁਆਰੇ ਜਾਣਾ ਕਿਸੇ ਨਹੀਂ। ਬੋਲੋ ਜੀ। ਫਿਰ ਐਮਪੀ ਬਣਾਇਆ, ਬਣਾਇਆ ਖਾਲਸੇ ਨੇ ਵੀ ਖਾਲਸੇ ਦੀ ਗੱਲ ਕਰੂਗਾ, ਫਤਿਹ ਉਹਨੇ ਬੁਲਾਈ ਨਹੀਂ 1.5 ਸਾਲ ਦੀ। ਤੂੰ ਬੋਲੇ ਸੋ ਨਿਹਾਲ ਹੀ ਕਹਦੇ ਪਾਰਲੀਮੈਂਟ 'ਚ ਜਾ ਕੇ, ਇੰਨਾ ਹੀ ਕਰਦੇ ਪਤੰਦਰਾ, ਹੋਰ ਤਾਂ ਕਰਨਾ ਕੀ। ਬੋਲ ਬੰਦੀ ਸਿੱਖਾਂ ਤੇ, ਬੋਲ ਖਾਲਸੇ ਤੇ। ਸੋ ਯਾਰ ਮਾੜਾ ਮੋਟਾ ਸੋਚਿਆ ਕਰੋ, ਜਮਾਂ ਨਾ ਉਹੀ ਗੱਲਾਂ ਬਾਤਾਂ ਇਧਰੋਂ ਉਧਰੋਂ ਸੰਗਾ ਆ ਗਈ ਗੱਲ, ਕੋਈ ਕਿਸੇ ਨੂੰ ਨਹੀਂ, ਉਹ ਨਜ਼ਾਰੇ ਲੈਂਦਾ, ਕੋਠੀ ਉਹਨੂੰ ਮਿਲ ਗਈ ਇੱਥਲੀ। ਤੁਹਾਨੂੰ ਲੱਗਦਾ ਸਾਡੀ ਗੱਲ ਕਰਦਾ, ਅਗਲਾ ਕਹਿੰਦਾ 5 ਸਾਲ ਦਾ ਪੱਕੇ ਗਾਂਹ ਦੇ ਵੇਖਾਂਗੇ ਕੀ ਹੁੰਦਾ। ਇਹ ਮੁੰਡਾ ਵੀ ਅੰਮ੍ਰਿਤਪਾਲ ਆ ਗਿਆ, 35 ਸਾਲ ਕਿੱਥੇ ਸੀਗਾ ਜਦੋਂ ਗ੍ਰੰਥ ਸਾਹਿਬ ਮਹਾਰਾਜ ਪਾੜਿਆ ਜਾ ਰਿਹਾ ਸੀ, ਬੇਅਦਬੀ ਹੋ ਰਹੀ ਸੀ, ਬਰਗਾੜੀ ਦੇ ਮੋਰਚੇ ਲੱਗ ਗਏ ਸੀ, ਉਦੋਂ ਕਿੱਥੇ ਸੀ ਇਹ ਮੁੰਡਾ? ਦੁਬਈ ਚ ਉਦੋਂ ਦਾੜ੍ਹੀ ਸ਼ੇਵ ਕਰਕੇ ਬੈਠਾ ਹੁੰਦਾ ਸੀ, ਨਜ਼ਾਰੇ ਲੈਂਦਾ। ਹੁਣ ਇੱਕੋ ਦਮ ਤੁਸੀਂ ਆਖਿਆ ਇਹ ਆ ਗਿਆ ਵਾਰਸ। ਉਹ ਜਿਹੜੇ ਸੰਤ ਹੁੰਦੇ ਆ ਨਾ, ਉਹ ਸ਼ਹਾਦਤਾਂ ਦੇ ਦਿੰਦੇ, ਉਹ ਰਾਜਨੀਤੀ 'ਚ ਨਹੀਂ ਆਉਂਦੇ। ਸਮਝੋ ਮੇਰੀ ਗੱਲ, ਇਹ ਤਾਂ ਸਾਡੇ ਵਰਗਾ ਹੀ ਹੈ। ਤੇ ਆ ਗੈਂਗਸਟਰ ਤੋਂ ਨਾ ਡਰਿਓ, ਤੇ ਬਾਠ ਛਾਟ ਤਾਂ ਲੱਭੇ ਨਹੀਂ ਥਿਉਣੇ ਸਾਨੂੰ 6 ਮਹੀਨੇ ਆ ਸਰਕਾਰ।